ਨਮਸਕਾਰ ਦੋਸਤੋ, ਅਸੀਂ ਖੜ੍ਹੇ ਹਾਂ ਅੱਜ sardulgarh ਦੇ ਘੱਗਰ ਦੇ ਕੰਢੇ 'ਤੇ। ਤੁਸੀਂ ਦੇਖ ਸਕਦੇ ਹੋ ਘੱਗਰ ਦੇ ਪਾਣੀ ਦਾ ਕਹਿਰ। ਘੱਗਰ ਇਸ ਟਾਈਮ ਵੀਹ ਪੁਆਇੰਟ ਅੱਠ 'ਤੇ ਹੋ ਚੁੱਕੀ ਹੈ, ਜੋ ਪਹਿਲਾਂ ਸਵਾ ਇੱਕੀ 'ਤੇ ਵਾਪਸ ਮੁੜ ਗਈ ਸੀ ਸਤਾਰਾਂ ਤੋਂ, ਸਤਾਰਾਂ ਤੋਂ ਬਾਅਦ ਇਹ ਵੀਹ ਪੁਆਇੰਟ ਅੱਠ 'ਤੇ ਹੁਣ ਇਹ ਆ ਚੁੱਕੀ ਹੈ। ਉੱਧਰੋਂ ਮੀਂਹ ਕਰਕੇ ਦੇਖੋ ਤੁਸੀਂ ਬੰਨੇ ਦਾ ਕੀ ਹਾਲ ਹੋਇਆ, ਸਾਰੀ ਮਿੱਟੀ ਪੋਲੀ ਹੋ ਗਈ ਹੈ, ਸਾਰਾ ਹੀ ਬੰਨਾ ਬਿਲਕੁਲ ਕਮਜ਼ੋਰ ਹੋ ਚੁੱਕਿਆ ਹੈ। ਪਾਣੀ ਦਾ ਤੁਸੀਂ ਦੇਖ ਸਕਦੇ ਹੋ ਪੱਧਰ ਕਿੰਨਾ ਹੋ ਚੁੱਕਿਆ ਪਾਣੀ। ਉੱਤੋਂ ਮੀਂਹ ਮੀਂਹ ਜੋ ਰੁਕਣ ਦਾ ਨਾਮ ਨਹੀਂ ਲੈ ਰਿਹਾ, ਮੀਂਹ ਪਈ ਜਾ ਰਿਹਾ ਅਤੇ ਲੋਕ ਵੀ ਬਹੁਤ ਆ ਰਹੇ ਨੇ ਵਾਰ-ਵਾਰ ਦੇਖਣ। ਆਹ ਬੰਨਾ ਤੁਹਾਨੂੰ ਦਿਖਾਉਂਦੇ ਹਾਂ, ਬੰਨਾ ਦੇਖੋ ਕਿੰਨਾ ਕਮਜ਼ੋਰ ਹੋ ਗਿਆ, ਸਾਰੇ ਕਿਤੇ ਪਾਣੀ ਖੜ੍ਹਾ, ਕਿਤੋਂ ਕਿਤੋਂ ਤਾਂ ਐਂ ਦੇਖਣ ਨੂੰ ਲੱਗਦਾ ਵੀ ਜਮਾਂ ਵਿੱਚ ਦੀ ਲੰਘੂਗਾ ਪਾਣੀ। ਸਾਰਾ ਬੰਨਾ ਤੁਹਾਨੂੰ ਦਿਖਾਉਂਦੇ ਆਰਾਮ ਨਾਲ, ਅੱਗੇ ਜਾ ਕੇ ਦੇਖਿਆ ਅਸੀਂ ਥੋੜ੍ਹਾ ਜਿਹਾ। ਆਹ ਦੇਖੋ, ਬਿਲਕੁਲ ਪਾਣੀ 'ਚ ਪੈਰ ਪੈਰ ਜਿੱਥੇ ਰੱਖੀਦਾ ਪੈਰ ਉੱਥੇ ਹੀ। ਆਹ ਦੇਖੋ ਤੁਸੀਂ ਧਿਆਨ ਨਾਲ ਦੇਖੋ, ਹਾਂ ਆਹ ਪਾਣੀ ਦੇਖੋ। ਇੱਧਰੋਂ ਤਾਂ ਮੈਨੂੰ ਐਂ ਲੱਗਦਾ ਵੀ ਇਹ ਫੁੱਟ ਦੋ ਫੁੱਟ ਹੀ ਰਹਿ ਗਿਆ, ਅਤੇ ਫੁੱਟ ਦੋ ਦੋ ਫੁੱਟ ਦੀ ਕਮੀ ਰਹਿ ਗਈ ਜੀ, ਦੋ ਕੁ ਫੁੱਟ ਹੋਰ ਆ ਗਿਆ ਤਾਂ ਮੈਨੂੰ ਲੱਗਦਾ ਇਹ ਹੋਰ ਬਾਹਰ ਨਿਕਲਣ ਤੱਕ ਜਾਊਗਾ। ਉਹ ਦੇਖੋ ਬਾਈ ਉੱਥੇ ਤੱਕ ਫਿਰਦੇ ਨੇ ਦੇਖਦੇ, ਅਤੇ ਬੰਨ੍ਹ ਵੀ ਪੱਕਾ ਕੀਤਾ ਹੋਇਆ ਥੋੜ੍ਹਾ ਜਿਹਾ, ਉੱਥੇ ਉਹਨਾਂ ਨੇ ਮਿੱਟੀ ਵੀ ਪਾਈ ਹੈ ਭਰਾਵਾਂ ਨੇ। ਆਹ ਹੁਣ ਆਪਾਂ ਇੱਧਰਲੇ ਪਾਸੇ ਆ ਗਏ ਜੀ, ਹੁਣ ਫੱਟੇ ਵਾਲੇ ਪੁਲ ਸਾਈਡ। ਇੱਧਰ ਵੀ ਤੁਹਾਨੂੰ ਦਿਖਾਉਂਦੇ ਹਾਂ ਫੱਟੇ ਵਾਲੇ ਪੁਲ ਸਾਈਡ ਪਾਣੀ ਦਾ ਕੀ ਸਿਸਟਮ ਹੈ, ਕਿੰਨਾ ਕੁ ਪਾਣੀ ਆ ਚੁੱਕਿਆ ਇੱਧਰ, ਬਹੁਤ ਨੁਕਸਾਨ ਹੋ ਚੁੱਕਿਆ ਲੋਕਾਂ ਦਾ। ਆਹ ਦੇਖੋ ਤੁਸੀਂ, ਆਪਣੇ ਸਾਰੇ ਹੀ ਲੋਕ ਇੱਧਰ ਲੱਗੇ ਹੋਏ ਨੇ ਮਿੱਟੀ ਪਾਉਣ। ਆਹ ਆਪਣੇ ਫੱਟੇ ਵਾਲੇ ਪੁਲ ਦੇ ਨਾਲ ਜਿਹੜਾ ਮੁਹੱਲਾ ਸੀ, ਜਿਹਨੂੰ ਪੁਰਾਣਾ ਬਾਜ਼ਾਰ ਵੀ ਕਹਿ ਦਿੰਦੇ ਆ, ਇਹਨਾਂ ਸਾਰੇ ਘਰਾਂ ਦੇ ਵਿੱਚ ਮੀਂਹ ਦਾ ਪਾਣੀ ਦਾ ਨਿਕਾਸੀ ਨਾ ਹੋਣ ਕਰਕੇ ਸਾਰਾ ਪਾਣੀ ਵਿੱਚ ਘਰਾਂ 'ਚ ਵੜ ਚੁੱਕਿਆ, ਛੱਤਾਂ ਛੱਤਾਂ ਪਾੜ ਗਈਆਂ ਨੇ। ਆਹ ਦੇਖੋ ਕਿੰਨਾ ਕਿੰਨਾ ਪਾਣੀ ਆ ਚੁੱਕਿਆ ਲੋਕਾਂ ਦੇ ਘਰਾਂ 'ਚ। ਇਹ ਹੈ ਜੀ ਫੱਟਿਆਂ ਵਾਲਾ ਪੁਲ, ਜਿਹਦੇ ਉੱਤੇ ਖੜ੍ਹੇ ਹਾਂ ਜਮਾਂ ਅਸੀਂ। ਵੀਡੀਓ 'ਚ ਬਣੇ ਰਹਿਣ ਲਈ ਧੰਨਵਾਦ।